ਹਾਂਜੀ, ਅਸਲਾਮ ਵਾਲੇਕੁਮ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਸਾਰੇ ਕਿਵੇਂ? ਵਧੀਆ? ਇਨਸ਼ਾਅੱਲਾ ਜੀ ਸਾਰੇ ਠੀਕ ਠਾਕ ਹੋਣਗੇ। ਹਾਂਜੀ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਹੁਤ ਹੀ ਪੁਰਾਣੀ ਬਣੀ ਹੋਈ ਮਸਜਿਦ, ਸੰਤਾਲੀ ਤੋਂ ਪਹਿਲਾਂ ਦੀ ਬਣੀ ਹੋਈ ਮਸਜਿਦ ਆ ਜੀ ਇਹ। ਦੇਖੋ ਜੀ ਕਿੰਨੀ ਵਧੀਆ ਕੰਡੀਸ਼ਨ ਆ, ਕਿਉਂਕਿ ਇੱਥੇ ਜੀ ਆਪਣੇ ਗੁੱਜਰ ਵੀਰਾਂ ਦੇ ਦੋ ਡੇਰੇ ਨੇ, ਉਹ ਪੰਜੇ ਵਕਤ ਇੱਥੇ ਨਮਾਜ਼ ਅਦਾ ਕਰਦੇ ਨੇ ਔਰ ਮਸਜਿਦ ਦੀ ਸਾਂਭ ਸੰਭਾਲ ਕਰਦੇ ਨੇ। ਬਹੁਤ ਵਧੀਆ ਤਰੀਕੇ ਨਾਲ ਕਰੀ ਹੋਈ ਹੈ ਜੀ। ਇੰਨੀ ਪੁਰਾਣੀ ਹੋਣ ਦੇ ਬਾਵਜੂਦ ਵੀ ਮਸਜਿਦ ਦੀ ਬਹੁਤ ਵਧੀਆ ਕੇਅਰ ਕਰਨ ਦੇ ਕਾਰਨ ਮਸਜਿਦ ਬਹੁਤ ਵਧੀਆ ਕੰਡੀਸ਼ਨ ਵਿੱਚ ਹੈ ਜੀ। ਆਪਾਂ ਸੋਚਿਆ ਕਿ ਚਲੋ ਜੀ ਤੁਹਾਨੂੰ ਵੀ ਦਿਖਾਉਂਦੇ ਹਾਂ, ਔਰ ਆਪਾਂ ਦੀ ਕੋਸ਼ਿਸ਼ ਰਹੇਗੀ ਕਿ ਆਪਣੇ ਰੋਪੜ ਜ਼ਿਲ੍ਹੇ ਵਿੱਚ ਪਹਿਲਾਂ ਤਾਂ ਜਿੰਨੀਆਂ ਵੀ ਵੀਰਾਨ ਮਸਜਿਦਾਂ ਪਈਆਂ, ਪੁਰਾਣੀਆਂ ਮਸਜਿਦਾਂ ਪਈਆਂ ਜਾਂ ਆਬਾਦ ਵੀ ਮਸਜਿਦਾਂ ਆ, ਆਪਾਂ ਤੁਹਾਨੂੰ ਸਾਰੀਆਂ ਦਿਖਾਵਾਂਗੇ। ਅੱਲਾ ਨੇ ਚਾਹਿਆ ਤਾਂ ਸਾਰੀਆਂ ਮਸਜਿਦਾਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਮੈਨੂੰ ਖੁਦ ਨੂੰ ਬਹੁਤ ਜ਼ਿਆਦਾ ਸ਼ੌਂਕ ਆ ਪੁਰਾਣੀਆਂ ਮਸਜਿਦਾਂ ਦੇਖਣ ਦਾ, ਔਰ ਆਪਾਂ ਤਾਂ ਖੁਦ ਤਾਂ ਦੇਖਾਂਗੇ, ਨਾਲ ਨਾਲ ਤੁਹਾਨੂੰ ਵੀ ਦਿਖਾਵਾਂਗੇ ਜੀ। ਬਣੇ ਰਹੋ Maan Malik -vlog ਦੇ ਨਾਲ ਜੀ, ਸਪੋਰਟ ਕਰਿਓ ਮੈਨੂੰ। ਇਹ ਪਿੰਡ ਆ ਜੀ ਸਿਆਸਤਪੁਰ ਦੇ ਵਿੱਚ ਬਣੀ ਹੋਈ ਮਸਜਿਦ। ਆਪਾਂ ਥੋੜ੍ਹੀ ਜਿਹੀ ਝਲਕ ਤੁਹਾਨੂੰ ਪਿੰਡ ਦੀ ਵੀ ਦਿਖਾਵਾਂਗੇ, ਉਸ ਤੋਂ ਬਾਅਦ ਮਿਲਾਵਾਂਗੇ ਆਪਣੇ ਇੱਕ ਗੁੱਜਰ ਵੀਰ ਦੇ ਨਾਲ, ਤੁਹਾਡੀ ਗੱਲਬਾਤ ਕਰਵਾਵਾਂਗੇ। ਉਹਨਾਂ ਤੋਂ ਪੁੱਛਾਂਗੇ ਕਿ ਮਸਜਿਦ ਬਣੀ ਨੂੰ ਕਿੰਨਾ ਕੁ ਟਾਈਮ ਹੋ ਗਿਆ ਹੈ ਔਰ ਉਹਨਾਂ ਨੂੰ ਇੱਥੇ ਆਏ ਨੂੰ ਕਿੰਨਾ ਟਾਈਮ ਹੋਇਆ ਹੈ। ਆਪਾਂ ਉਹਨਾਂ ਨਾਲ ਥੋੜ੍ਹੇ ਸਵਾਲ ਜਵਾਬ ਕਰਾਂਗੇ। ਬਣੇ ਰਹੋ ਜੀ ਆਪਣੇ ਚੈਨਲ ਨਾਲ। ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਸਪੋਰਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਸ਼ੇਅਰ ਕਰਕੇ ਦੱਸਿਓ ਜੀ ਕਿ ਤੁਹਾਨੂੰ ਮੇਰੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਹੈ ਜੀ। ਆਪਣੀ ਪੂਰੀ ਕੋਸ਼ਿਸ਼ ਆ ਜੀ ਕਿ ਆਪਾਂ ਤੁਹਾਨੂੰ ਸਾਰੀਆਂ ਆਪਣੀਆਂ ਪੁਰਾਣੀਆਂ ਮਸਜਿਦਾਂ ਕਵਰ ਕਰਾਂਗੇ ਔਰ ਤੁਹਾਨੂੰ ਦਿਖਾਵਾਂਗੇ ਜੀ। ਆ ਜਾਓ ਜੀ, ਹੁਣ ਮਿਲਾਉਂਦੇ ਹਾਂ ਤੁਹਾਨੂੰ ਆਪਣੇ
ਜੀ ਵੀਰੇ, ਅਸਲਾਮ ਵਾਲੇਕੁਮ ਜੀ।
ਵਾਲੇਕੁਮ ਸਲਾਮ ਜੀ।
ਵੀਰੇ, ਅਸੀਂ ਨਾ ਮਸਜਿਦ ਦੇਖ ਕੇ ਆਏ ਹਾਂ ਤੁਹਾਡੀ, ਮਤਲਬ ਦੇਖਣੇ 'ਚ ਲੱਗਦੀ ਆ ਵੀ ਕਾਫੀ ਪੁਰਾਣੀ ਬਣੀ ਹੋਈ ਆ।
ਅੱਛਾ ਜੀ।
ਤੁਸੀਂ ਉਹਦੇ ਬਾਰੇ ਕੋਈ ਜਾਣਕਾਰੀ ਦੇ ਸਕਦੇ ਆ ਵੀ ਕਦੋਂ ਕੁ ਮਤਲਬ ਤੁਸੀਂ ਆਏ ਆ ਉਰੇ, ਕਦੋਂ ਕਦੀ ਮਸਜਿਦ ਬਣੀ ਹੋਈ ਆ ਜੀ?
ਹਾਂਜੀ। ਸਾਨੂੰ ਵੀ ਪੱਚੀ ਤੀਹ ਸਾਲ ਹੋ ਗਏ ਜੀ ਉਰੇ।
ਅੱਛਾ ਜੀ।
ਹਾਂ ਜੀ, ਜਦੋਂ ਜ਼ਿਆਦਾ ਅਸੀਂ ਆਏ ਤਾਂ ਇਹ ਬਰਾਨ ਤੀ ਮਸਜਿਦ।
ਅੱਛਾ ਜੀ।
ਹਾਂ ਜੀ, ਮਸਜਿਦ ਇਹ ਸੰਤਾਲੀ ਤੋਂ ਪਹਿਲਾਂ ਦੀ ਬਣੀ ਹੋਈ ਹੈ ਜੀ।
ਅੱਛਾ ਜੀ।
ਹਾਂ ਜੀ, ਫਿਰ ਅਸੀਂ ਇਹ ਆਬਾਦ ਕਰਾਈ ਤੀ ਜੀ।
ਅੱਛਾ ਜੀ।
ਬਾਕੀ ਇਹਦਾ ਕੰਮ ਪਲਸਤਰ ਪਲੂਸਤਰ ਵਗੈਰਾ ਕਰਵਾਇਆ ਜੀ।
ਅੱਛਾ ਜੀ।
ਹਾਂ ਜੀ, ਹੁਣ ਦੋ ਟਾਈਮ ਨਮਾਜ਼ ਪੜ੍ਹਦਾ ਸਾਡਾ ਪਰਿਵਾਰ ਜੀ।
ਅੱਛਾ ਜੀ।
ਹਾਂ ਜੀ।
ਬਹੁਤ ਵਧੀਆ ਗੱਲ ਆ, ਆਬਾਦ ਕਰਨੀ ਚਾਹੀਦੀ ਆ ਮਸਜਿਦਾਂ।
ਹਾਂਜੀ।
ਮਤਲਬ ਸੰਤਾਲੀ ਦੇ ਪਹਿਲਾਂ ਦੀ ਉਹ?
ਹਾਂਜੀ, ਸੰਤਾਲੀ ਦੇ ਪਹਿਲਾਂ ਦੀ ਬਣੀ ਹੋਈ ਹੈ ਜੀ।
ਅੱਛਾ ਜੀ।
ਹਾਂਜੀ।
ਕਿਹੜਾ ਪਿੰਡ ਆ ਵੀਰੇ?
ਇਹ ਸਿਆਸਤਪੁਰ ਹੈ ਜੀ, ਦੋ ਪਿੰਡ ਇਕੱਠੇ, ਇੱਕ ਭੱਦਲ ਹੈ ਜੀ, ਇੱਕ ਸਿਆਸਤਪੁਰ ਹੈ ਜੀ।
ਅੱਛਾ ਜੀ।
ਹਾਂਜੀ।
ਫਿਰ ਤੋਂ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਆਇਆਂ ਨੂੰ ਉਰੇ?
ਸਾਨੂੰ ਉਰੇ ਤੀਹ ਕੁ ਸਾਲ ਦੇ ਕਰੀਬ ਹੋ ਗਈ।
ਅੱਛਾ ਜੀ, ਮਤਲਬ ਉਹ ਤੋਂ ਬਾਅਦ ਤੀਹ ਸਾਲ ਹੋ ਗਏ ਫਿਰ ਦੁਬਾਰਾ ਮਸਜਿਦ ਆਬਾਦ ਹੋਈ ਨੂੰ?
ਹਾਂਜੀ ਹਾਂਜੀ।
ਅੱਛਾ ਜੀ, ਹੁਣ ਮਤਲਬ ਤੁਸੀਂ ਸਾਰੇ ਨਮਾਜ਼ ਪੜ੍ਹਦੇ। ਕਿੰਨੇ ਕੁ ਘਰ ਆ ਜੀ ਆਪਣੇ ਉਰੇ ਮੁਸਲਮਾਨਾਂ ਦੇ?
ਉਰੇ ਦੋ ਹੀ ਘਰ ਹੈ ਜੀ ਸਾਡੇ।
ਅੱਛਾ ਜੀ।
ਹਾਂਜੀ।
ਬਸ ਦੋਹੇ ਘਰ ਨਮਾਜ਼ ਪੜ੍ਹਦੇ ਆ?
ਹਾਂਜੀ।
ਚਲੋ ਵਧੀਆ ਗੱਲ ਆ ਜੀ, ਪੜ੍ਹਨੀ ਚਾਹੀਦੀ ਆ ਮਸਜਿਦਾਂ, ਆਪਣੀਆਂ ਆਬਾਦ ਹੋਣੀਆਂ ਚਾਹੀਦੀਆਂ ਜਿੰਨੀਆਂ ਵੀ ਪੁਰਾਣੀਆਂ ਮਸਜਿਦਾਂ ਹੈ। ਬਹੁਤ ਮਤਲਬ ਬਹੁਤ ਜ਼ਿਆਦਾ ਖੁਸ਼ੀ ਹੋਈ ਦੇਖ ਕੇ, ਨਹੀਂ ਤਾਂ ਬਹੁਤ ਸਾਰੀਆਂ ਮਸਜਿਦਾਂ ਵੀਰਾਨ ਪਈਆਂ ਹੈ ਜੀ।
ਹਾਂਜੀ।
ਹੁਣ ਚਲੋ ਆਪਣੇ ਘਰ ਹੋਣੇ ਕਰਕੇ ਮਸਜਿਦ ਆਬਾਦ ਆ, ਆਹੀ ਬਹੁਤ ਬੜੀ ਗੱਲ ਆ ਜੀ। ਠੀਕ ਹੈ ਵੀਰੇ, ਸ਼ੁਕਰੀਆ।